ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਰਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਆ ਜਿਹੜਾ ਨੌ ਵੱਜ ਗਏ ਹੋਣਗੇ, ਟਾਈਮ ਦੇਖਿਆ ਤਾਂ ਹੈ ਨਹੀਂਗਾ, ਨੌ ਕੁ ਦਾ ਟਾਈਮ ਹੋਊਗਾ। ਆਪਣੇ ਕੰਮ ਤਕਰੀਬਨ ਆਪਾਂ ਨੇ ਸਾਰੇ ਕਰ ਲਏ ਨੇਗੇ ਤੇ ਸਰਦਾਰ ਜੀ ਨਾ ਦੋ ਕੁ ਗੱਟੇ ਝਾੜਦੇ ਸੀਗੇ, ਉਹ ਚ ਕੁੰਡੀ ਚ ਬਾਹ ਮੱਖੀ ਜਿਹੀ ਨੀ ਹੁੰਦੀ ਜਿਹੜੀ, ਉਹ ਮੈਂ ਟਰੈਕਟਰ ਨਾਲ ਗੇੜੇ ਦੇ ਕੇ ਡਾਵਾਂਗੇ। ਤੇ ਮੈਨੂੰ ਕਹਿੰਦੇ ਜੇ ਪੇ ਪੇਕੀ ਜਾਣਾ ਛੁੱਟੀਆਂ 'ਚ ਤਾਂ ਮੇਰੇ ਨਾਲ ਝਾੜ ਡਵਾ। ਤੇ ਮੈਂ ਜਾਣ ਨੂੰ ਕਹਿੰਦੀ ਸੀ, ਕਹਿੰਦੇ ਪਹਿਲਾਂ ਝਾੜ ਡਵਾ ਫਿਰ ਜਾਊਂ। ਮੈਂ ਕਿਹਾ ਆਪ ਵੀੜੀ ਕਰਿਆ ਕਰ ਕੰਮ ਦੀ, ਸਾਥ ਦੇ ਸੀਗੇ। ਮੈਂ ਜੀ ਵੀੜੀ ਕਰਿਆ ਕਰੋ ਕੰਮ ਦੀ, ਐਂ ਨਹੀਂ ਸਰਦਾ। ਹੁਣ ਪਤਾ ਨਹੀਂ ਨਾਲ ਲਾਉਣਗੇ ਸ਼ਾਇਦ। ਅੱਜ ਸੋਨੀ ਨੇ ਆਇਆ ਨਹੀਂ ਹੈਗਾ, ਪਤਾ ਨਹੀਂ ਕੀ ਗੱਲ। ਸੋਨੀ ਨੇ ਫੋਨ ਕੀਤਾ ਸੀ, ਸੋਨੀ ਨੇ ਫੋਨ ਨਹੀਂ ਚੱਕਿਆ, ਜਾਂ ਤਾਂ ਕਿਤੇ ਉਹ ਗਿਆ ਗਿਆ ਹੋਊਗਾ ਹਨਾ। ਬਸ ਆਪਾਂ ਥੋੜਾ ਜਿਹਾ ਗੇੜਾ ਦਬਾਇਆ, ਕੱਪੜਿਆਂ ਨੂੰ ਜ਼ਿਆਦਾ ਨਹੀਂ ਦਬਾਇਆ। ਉਹ ਬਹੁਤ ਬੱਦਲਾਂ ਚੱਕਣ ਵਾਲੇ ਨੇ, ਹੁਣ ਥੋੜਾ ਟਰੈਕਟਰ ਲੰਘਾ ਰੱਖਿਆ ਜ਼ਿਆਦਾ। ਮੈਂ ਮੱਝਾਂ 'ਚ ਨਾ ਬੂਟ ਪਾ ਲੈਣੀ ਆ ਘੰਟਾ ਹੱਥਾਂ ਨੇ, ਘੰਟਾ ਤੜਕੇ, ਕਿਉਂਕਿ ਤੇ ਪੈਰ ਪੂਰ ਧਰ ਦਿੰਦੇ ਨੇ ਮੱਝਾਂ, ਫਿਰ ਬਚਤ ਰਹਿ ਜਾਂਦੀ ਪੈਰ ਦੀ, ਤੇ ਪੈਰ ਦੀ ਫਿਰ ਬਚਤ ਰਹਿ ਜਾਂਦੀ ਹੈ। ਰੇਤਾ ਜਾਊਗਾ ਹਨਾ, ਆਏਗਾ ਮੱਕੀ ਜੀ, ਇਹਦੇ ਨਾਲ ਕੁੱਟੀ ਜਾਊ, ਪੱਟੀ ਜਾਊ, ਫਿਰ ਡਾਈ ਜਾਊਗੀ। ਹੈਗੀ ਤਾਂ ਦੋ ਗੱਟੀ ਨੇ। ਤੇ ਡਾਂ ਡੂਣਾ ਦਿਖਾਇਆ ਜਾਊ। ਮਾਤਾ ਨੇ ਤਾਂ ਨਿਬੇੜ ਤੇ ਕੰਮ, ਭਾਂਡੇ ਮਾਂਜ ਕੇ ਰੋਟੀ ਪਕਾ ਲਈ। ਭਾਂਡੇ ਮਾਂਜ ਕੇ ਰੋਟੀ ਪਕਾ ਲਈ।
ਆਗਾ ਜਿਹੜੀ ਜਾ ਲਿਆ ਤੇਲ ਲਿਆ ਥੋੜੀ ਬੋਲੀ ਆਈ ਜਾਂਦੀ।
ਕੱਪੜੇ ਪਾ ਕੇ ਪੋਚਾ ਪੋਚਾ ਲਾ ਕੇ ਰੋਟੀ ਖਾਣੀ, ਮੈਂ ਤਾਂ ਨਾਲ ਛੋੜੂਗਾ ਲੱਗਦਾਗਾ ਕਿੱਥੇ ਜਾਗਾ, ਆਪੇ ਜਾਊਗੀ।
ਜਿਹੜਾ ਕੰਡ ਖਾ ਜੂਗਾ। ਹੋਰ ਹੁਣ
ਬੀਬੀ ਮੇਰੀ ਮੇਰੇ ਹੱਥ ਚ ਆ ਗਈ, ਪਰ ਲਾਊਗਾ ਜ਼ਰੂਰ।
ਤੂੰ ਕੀ ਕਰ ਲਈ ਤੇ ਜ਼ਰੂਰੀ ਨਿਬੜਨਾ ਸੀ, ਤੂੰ ਕਰ ਲਈ।
ਹੈਂ, ਮੈਂ ਤਾਂ ਨਿਬੜ ਦੂਰ ਕਾਹਨੂੰ, ਮੇਰੇ ਤਾਂ ਆਪਦੀ ਕੰਮ ਵਾਧੂ ਪਏ ਨੇ ਕਰਨ ਵਾਲੇ। ਹਜੇ ਰਸੋਈ ਸਾਫ਼ ਰਹਿੰਦੀ ਹੈ, ਪੋਚਾ ਥੱਲੋਂ।
ਉਹ ਤਾਂ ਨਿਬੇੜ ਵੀ ਲੈਂਦੇ, ਖੇਤ ਬੈਠਾ ਹੀ ਕਰਦੇ ਕੰਮ।
ਹੁਣ ਨੂੰ ਤਾਂ ਸਾਡਾ ਆਪ ਹੀ ਲੈਂਦਾ ਜਾ ਕੇ ਖੇਤ, ਪਤਾ ਨੀ ਕੀ ਕਰਦਾ ਤੇ ਪਤਾ ਨੀ ਬੈਠਾ ਸੀ, ਪਤਾ ਨੀ ਕੋਈ ਕੰਮ ਕਰਦਾ ਤੇ ਖੇਤ ਵਗ ਗਿਆ। ਧੁੱਪੇ ਵਸ ਜਿਹੜਾ ਧੁੱਪੇ ਕੰਮ ਕਰਨਾ।
ਆਪੋ ਦਾ ਕੰਮ ਆ, ਕੋਈ ਕਦੋਂ ਮਰਜ਼ੀ ਨਿਬੇੜੋ।
ਹਾਂ, ਕੋਈ ਸੁਨੇਹਾ ਨਾ ਮੇੜੋ, ਕੋਈ ਸਵੇਰੇ ਨਾ ਮੇੜੋ, ਹਨਾ ਵੀ ਬੀਬੀ। ਪਹਿਲਾਂ ਸਾਡੇ ਨਾਲ ਬੀਬੀ ਤੇ ਮੇਰੇ ਨਾਲ ਬਹੁਤ ਕੁਛ ਕਰਕੇ ਹਟਿਆ। ਬੀਬੀ ਤੂੰ ਲੱਗੇਗੀ ਨਾਲ, ਇਹ ਹਰ ਕਾਨੂੰਨ ਨੂੰ ਲਾਏਂਗੀ ਆਪਦੀ ਨੂੰ। ਬੀਬੀ ਕਹਿੰਦੀ ਤੂੰ ਸਾਡੇ ਨਾਲ ਰੋਟੀਆਂ ਪਕਾਉਣ ਨੀ ਲੱਗਦਾ, ਅਸੀਂ ਨਹੀਂ ਲੱਗਦੀਆਂ। ਹਾਏ ਹਾਏ। ਨਾ ਲੱਗਣਾ ਪੈਂਦਾ ਜੀ ਕੀ। ਲੋ ਜੀ, ਆਪਾਂ ਰੋਟੀ ਖਾ ਲਈਏ, ਕੱਪੜੇ ਪਾ ਕੇ ਸੁੱਕਣੇ। ਸਰਦਾਰ ਜੀ ਦੇਖੋ, ਸਰਦਾਰ ਜੀ ਦੇਖੋ ਇਧਰ। ਪਹਿਲਾਂ ਤਾਂ ਲੱਤੜੀ ਕਣਕ, ਹੁਣ ਝਾੜੂ ਲਾਉਂਦੇ ਨੇ। ਲੇਟੋ ਲੈ।
ਕੁੜੀਏ, ਐ ਬਾਗੀ ਲਾਉਂਦੀ ਲੰਘ ਗਈ ਮੇਰੇ।
ਵੇ ਆਏਂ ਕਰ, ਤਾਂ ਇਹ ਕਰਤੀ, ਪਰੇ ਹੋ ਜਾਓ। ਦੋ ਘੰਟਾ ਜਿਹਨੂੰ ਛੰਡ ਕੇ ਪਰੇ ਹੋ।
ਹਾਂ
ਕੀ ਚੀਜ਼ ਆ ਜਿਹਦੇ ਪਿੱਛੇ ਲੋਕ ਮਰ ਜਾਂਦੇ?
ਹਾਂ, ਦੇਖ ਲੈ ਰੋਜ਼ ਉਹ ਕਰਦਾ।
ਨਾ ਪੱਖਾ ਪੱਖਾ ਲਾ ਕੇ ਹੁਣ ਕੱਢ ਦੇ ਦੋ ਮਿੰਟ ਇਹਦਾ।
ਬੰਝ ਜਿੱਡਾ ਬੰਦਾ ਤੂੰ। ਤੂੰ ਇੱਕ ਟੱਪੀ ਜਾਣਾ ਲੈ, ਮੈਂ ਹੁਣ ਛੱਡ ਦਿੰਦੀ ਹਾਂ।
ਨਾਲ ਤਾਂ ਲੱਗ ਮੇਰੇ।
ਨਾ ਮੈਥੋਂ ਨਾਲ
ਦੇਖ ਲੈ ਨਾਲ ਲੱਗ ਨਾ, ਹੁਣ ਬੁੜੀ ਦਾ ਅੰਤ ਦੇਖਣਾ।
ਤੂੰ ਲੱਗ ਜਾ ਕੁੜੀ ਨਾਲ ਨਾਲ।
ਅਸੀਂ ਤੜਕੇ ਦੇ ਕੰਮ ਕਰੀ ਜਾਂਦੇ ਹਾਂ ਦੋਨੇ ਜਣੀਆਂ।
ਮੈਂ ਵੀ ਤੜਕੇ ਦੇ ਕਰੀ ਜਾਂਦਾ।
ਹੂੰ
ਆ ਤਾਂ ਮੈਂ ਬਾਈ ਨੂੰ ਇੱਥੇ ਮੈਨੂੰ ਠੰਡੇ ਠੰਡੇ ਦੱਸਦਾ, ਮੈਂ ਤਾਂ ਤੁਹਾਨੂੰ ਲਵੇ ਵੀ ਲਾ ਲੈਂਦੀ ਛੰਡ ਕੇ।
ਹਾਸੀ ਜਾਂਦੇ ਆ ਜੀ। ਬੀਬੀ ਤਾਂ ਕਾਹਨੂੰ ਲੱਗਦੀ ਆ, ਕਰ ਲੈਣਗੇ ਤੇ ਇਹੀ।
ਇਹ ਲੱਗਦੀ ਕਿਉਂ ਨਹੀਂ, ਜਾਣ ਕੇ ਹੀ ਲੱਗਦੀਆਂ, ਵਿਹਲੀਆਂ ਹੀ ਦੋਨੇ ਜਾਣੀਆਂ।
ਨਾ ਸਾਡੇ ਕੰਮ ਕਿਹਨੇ ਕਰੇ ਨੇ?
ਤੁਹਾਡੇ ਕੀ ਕੰਮ ਨੇ? ਉਹਦਾ ਡੇਲੀ ਵਾਲੇ ਕੰਮ ਨਹੀਂ ਹੁੰਦੇ ਨਾ ਕੋਈ।
ਸਾਡੇ ਕੰਮ ਯਾਦ ਹੀ ਨਹੀਂ ਸੱਸ ਨੂੰਹਾਂ ਦੇ।
ਉਹ ਕੰਮ ਨਹੀਂ ਨਾ ਹੁੰਦੇ ਕੋਈ।
ਅੱਛਾ, ਤੇਰੇ ਵਾਲੇ ਕੰਮ ਕੰਮ ਆ, ਸਾਡਾ ਕੰਮ ਕੰਮ ਨਹੀਂ ਹੈ।
ਉਹ ਤਾਂ ਬੇਕਾਰ ਕੰਮ ਨੇ।
ਹੂੰ ਸਾਡੇ ਬਿਨਾਂ ਢਿੱਡ ਭਰ ਕੇ ਦੇਖੋ।
ਆਹ ਤੂੰ ਕੋਲ ਕਹਾ ਨਹੀਂ, ਉਹ ਆ ਮਹਾਰਾਜਾ ਸ਼ਿਵ ਜੀ ਹੈ ਨਾ ਢਿੱਡ ਭਰਨ ਨੂੰ।
ਹੂੰ ਹੋਰ
ਹੂੰ।
ਚਾਰਜ ਲਾ ਲਿਆ ਪੁੱਤ ਫੋਨ ਵਾਲਾ? ਲਾ ਕੇ ਲਿਆ। ਬੈਟਰੀ ਨਹੀਂ ਹੈਗੀ ਫੋਨ 'ਚ। ਕਿੱਥੇ ਲਾਉਂਗੇ? ਪੱਖਾ ਲੱਗਾ ਨਾਲ ਹੈ? ਪਰ ਪਰ ਫੜਾਵਾਂ ਬਾਲਟੀਆਂ।
ਇੱਥੇ ਪੱਲੀ ਪੁੱਲੀ ਵਸਾਉਂਦੇ ਨਹੀਂ ਹੈ।
ਇੱਥੇ ਬੱਲੀ ਵਿਛਾ ਕੇ ਜਾਂਦੀ।
ਲੋ ਜੀ, ਅੱਜ ਆਹ ਵਿਹੜਾ ਮੈਂ ਚੌਥੀ ਵਾਰ ਸੰਭਰ ਰਿਹਾ। ਟਾਈਮ ਆ ਚਾਰ ਵੱਜ ਗਏ, ਚੀਹਾ ਧੁੱਪ ਪੈ ਗਈ, ਉੱਤੋਂ ਬੱਦਲ ਹੋ ਗਿਆ। ਕਣਕ ਸੰਮ ਗਈ ਆਪਣੀ, ਸੁੱਕ ਗਈ ਜਿਹੜੀ ਧੋਤੀ ਤੀ। ਜਿਹੜਾ ਝਾੜ ਜਿਹਾ ਪਿਆ ਤੇ ਉਹ ਝਾੜ ਕੇ ਸਰਦਾਰ ਜੀ ਨੇ ਬੋਰੀਆਂ ਭਰ ਕੇ ਇੱਥੇ ਹੀ ਲਾਤਾ ਮਸ- ਅਮ ਉਹਦੇ ਕੋਲੇ, ਗੱਡੀ ਕੋਲੇ। ਇੱਕ ਦੋ ਦਿਨਾਂ ਨੂੰ ਕਹਿੰਦੇ ਸਾਰਾ ਦਾਣਾ ਦਲਾ ਲਿਆਵਾਂਗੇ, ਕਿਉਂਕਿ ਹੁਣ ਫੀਡ ਨਹੀਂ ਕਰਾ ਕੇ ਲਿਆਉਂਦੇ। ਅਮ ਬਾਜੀ ਇੱਕੋ ਹੀ ਰਹਿ ਗਈ, ਉਹਨੂੰ ਬਸ ਦਾਣਾ ਦਲਾ ਲਿਆਵਾਂਗੇ। ਸੱਤ ਅੱਠ ਬੋਰੀਆਂ ਹੋ ਗਈਆਂ ਚਾਰ ਛੱਟੇ ਜੇ ਦੀਆਂ, ਉਹ ਦਲ ਅੱਧੀ ਲੇਪੀ ਦਲਾ ਲਿਆਵਾਂਗੇ, ਅੱਧਾ ਦਾਣਾ। ਤੇ ਉਹਨੂੰ ਦੋ ਮਹੀਨੇ ਰਹਿੰਦੇ ਨੇ ਹਜੇ, ਦੂਜੀ ਮੱਝ ਦੇ ਦੋ ਤੋਂ ਘੱਟ ਗਏ ਦਿਨ। ਤੇ ਹੈਗਾ ਜੀ ਮਾਂ ਦਾ ਦਿਨ, ਸਾਰੀਆਂ ਮਾਵਾਂ ਨੂੰ ਵਾਹਿਗੁਰੂ ਹਨਾ ਤੰਦਰੁਸਤੀ ਰੱਖੇ। ਮਾਂ ਦੇ ਦਿਨ ਤੇ ਅੱਜ ਮਾਂ ਆਪਾਂ ਨੂੰ ਹਰ ਰੋਜ਼ ਹਨਾ ਮਨਪਸੰਦ ਦੀ ਚੀਜ਼ ਬਣਾ ਕੇ ਦਿੰਦੀ ਹੈ, ਖਾਸ ਕਰਕੇ ਹਨਾ ਜਦੋਂ ਧੀਆਂ ਸਹੁਰਿਆਂ ਤੋਂ ਆਉਂਦੀਆਂ ਨੇ, ਮਾਂ ਖੀਰ ਬਣਾਉਂਦੀ ਆ, ਸੇਵੀਆਂ ਬਣਾਉਂਦੀ ਆ, ਮਿੱਠਾ ਬਣਾਉਂਦੀ ਆ ਵੀ ਅੱਜ ਮੇਰੀਆਂ ਧੀਆਂ ਦੋਹਤੇ ਦੋਹਤੀਆਂ ਆਈਆਂ ਨੇ ਹਨਾ। ਦੋ ਧੀਆਂ ਵੀ ਧੀਆਂ ਹੀ ਹੁੰਦੀਆਂ ਨੇ। ਤੇ ਅੱਜ ਆਪਾਂ ਬਣਾਵਾਂਗੇ ਜੀ ਖੀਰ, ਮਾਂ ਦਾ ਦਿਨ ਹੈ। ਤੇ ਸਾਰਿਆਂ ਨੇ ਮਾਵਾਂ ਨੂੰ ਵਾਹਿਗੁਰੂ ਤੰਦਰੁਸਤੀ ਰੱਖੇ। ਮੱਝਾਂ ਬੰਨ੍ਹ ਦਿੱਤੀਆਂ ਨੇ, ਸਰਦਾਰ ਜੀ ਬੋਰੀਆਂ ਭਰ ਕੇ ਬਾਗੇ ਨੇ ਸੁਹਾਗਾ ਲਾਉਣ। ਤੇ ਹੁਣ ਜਿਹੜੇ ਰਹਿੰਦੇ ਕੰਮ ਨੇ ਆਪਾਂ ਕਰ ਲਾਂਗੇ। ਅੱਜ ਚੌਥੀ ਵਾਰ ਵਿਹੜਾ, ਬਸ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਚੌਥੀ ਵਾਰ ਵਿਹੜਾ ਸੰਭਰ ਰਿਆਂਗੇ ਨੇ। ਆਹ ਬੱਠਲ ਵਿਹਲਾ ਹੋ ਗਿਆ, ਕਿੱਦੇ ਦੀ ਇਹ ਚ ਕਣਕ ਪਈ ਸੀ। ਮੈਂ ਹਨੇਰੀ ਆਉਂਦੀ ਹੈ, ਹਨੇਰੀ ਨਾਲ ਕੂੜਾ ਇਹ ਸਾਰਾ ਅੰਦਰ ਹੀ ਜਾਊਗਾ। ਜੇ ਕਣੀਆਂ ਆ ਗਈਆਂ ਉੱਤੇ ਆ ਰੇਤਾ ਰਾਵਾ ਆ, ਸਾਰਾ ਜੰਮ ਜਾਊਗਾ। ਮੈਂ ਕਿਹਾ ਝਾੜੂ ਲਾਈ ਦੇਵਾਂ। ਬੀਬੀ ਤਾਂ ਕਹਿੰਦੀ ਸੀ, ਸਰਦਾਰ ਜੀ ਕਹਿੰਦੇ ਸੀ, ਕਹਿੰਦੇ ਤੜਕੀ ਸੰਭਰਦੀ ਬਿੰਦੇ ਬਿੰਦੇ ਕੀ ਹੋਇਆ। ਤੇ ਤੜਕੇ ਆਪ ਨੂੰ ਫਿਰ ਪਾਣੀ ਡੋਲ ਡੋਲ ਰੇਤਾ ਲੋਟ ਕਰਨਾ ਪਊ ਹਨਾ। ਅਮਰਤ ਨੇ ਮੈਨੂੰ ਤਿੰਨ ਸੂਟ ਸਿਉਂ ਕੇ ਭੇਜ ਦਿੱਤੇ ਨੇ, ਇੱਕ ਤਾਂ ਪਾਇਆ ਅੱਜ ਮੈਂ। ਉਹਦੇ ਆਈ ਸੀ ਅਮਰਤ, ਲੈ ਗਈ ਸੀ, ਕਹਿੰਦੀ ਕਿੱਥੇ ਸਮਾਈ ਦੇਵੇਂਗੀ, ਖਰਚਾ ਕਰਕੇ ਹਟੀਆਂ ਹੈਗੀ। ਮੈਂ ਸਿਉਂਦਾ ਨਹੀਂ, ਕਹਿੰਦੀ ਤੇਰੇ ਕੰਮ ਵਾਲੇ ਨੇ, ਕੰਮ ਤੇ ਟਾਈਮ ਲੱਗਦਾ। ਦੋ ਹੋਰ ਨੇ। ਵਿੱਚ ਭੈਣਾਂ ਵੀ ਮਾਵਾਂ ਵਰਗੀਆਂ ਹੁੰਦੀਆਂ ਨੇ ਹਨਾ, ਨਣਦਾਂ ਵੀ ਮਾਵਾਂ ਵਰਗੀਆਂ ਹੁੰਦੀਆਂ ਨੇ, ਭੈਣਾਂ ਵਰਗੀਆਂ। ਰਿਸ਼ਤਾ ਆਪਦੇ ਹੱਥ ਹੈ, ਚਾਹੇ ਚੰਗਾ ਰੱਖ ਲਓ ਚਾਹੇ ਮਾੜਾ ਰੱਖ ਲਓ, ਰਿਸ਼ਤਾ ਆਪਦੇ ਹੱਥ ਹੈ, ਰੱਖਣਾ ਨਿਭਾਉਣਾ ਹਨਾ।
ਭੈਣਾਂ ਕਹਿਣਗੀਆਂ ਭੈਣ ਦੇ ਬੂਟ। ਮੇਰੇ ਤਾਂ ਹਰ ਵਕਤ ਦੋ ਜੋੜੀਆਂ ਰਹਿੰਦੀਆਂ ਨੇ ਬੂਟਾਂ ਦੀਆਂ ਪਸ਼ੂਆਂ ਚ ਪਾਉਣ ਨੂੰ। ਹੁਣ ਗੋਹਾ ਗੂਹਾ ਸੁੱਟੂ, ਧਾਰ ਚੋਂ ਪਾਣੀ ਪਿਆਉਂ, ਬੂਟ ਪਾਉਂ। ਘਰੇ ਚੱਪਲਾਂ 'ਚ ਵੀ ਪਾ ਲੈਣੀ, ਹੁਣ ਤਾਂ ਮੈਂ ਵੱਧ ਬੂਟ ਹੀ ਪਾ ਫਿਰ। ਜਦੋਂ ਹਨਾ ਐ ਹੁੰਦਾ ਵੀ ਪੈਰ ਨਾ ਧਰ ਜੇ ਕੋਈ ਪਸ਼ੂ। ਚਲੋ ਜੀ, ਸੰਭਣ ਤਾਂ ਟਾਈਮ ਲੱਗੂ, ਆਪਾਂ ਹਜੇ ਦਾਲ ਵੀ ਧਰਨੀ ਹੈਗੀ। ਉਹ ਬੀਬੀ ਨਾ ਚਾਚੇ ਕੇ ਠੇਕੇ ਵਾਲੇ ਵਾਹਣ ਚ ਅੰਬਾਂ ਦਾ ਬੂਟਾ ਬੁਲਾਈ, ਉਹ ਅੰਬੀਆਂ ਕੁਛ ਮਾਸੀ ਨੇ ਪਾ ਲਿਆ ਚਾਰ, ਕੁਛ ਬੀਬੀ ਨੂੰ ਕਹੀ ਤੈਂ ਤਾਂ ਚਾਰ ਤਾਜ਼ਾ ਖਾਣਾ ਜੇ ਅੰਬੀਆਂ ਦਾ ਪਾ ਲੈ। ਬੀਬੀ ਉਹ ਅੰਬੀਆਂ ਚੀਰੀ ਜਾਂਦੀ ਹੈ। ਮੈਂ ਕਿਹਾ ਚੱਲ ਮੈਂ ਸੰਭਾਂਗਾ। ਚੱਲ ਪੁੱਤ ਵਗ ਜਾ, ਧੁੱਪ ਆ ਇੱਥੇ। ਕੀ ਹੋਇਆ
ਹਾਂ, ਫਿਰ ਮਾਸੀ ਕਹਿੰਦੀ ਦੋ ਦਿਨ ਰੱਖਿਆ ਸੀਗਾ ਨੂਨ ਲਾ ਕੇ।
ਕੀ? ਅੱਛਾ ਲੈ।
ਕਹਿੰਦਾ ਥੱਲੇ ਨੀ ਕੁਛ ਲੱਗਦਾ।
ਐ ਜੀ ਉਹ ਮੈਂ ਬੰਦ ਕਰਕੇ ਉਹ ਪਾਉਣ ਲੱਗ ਗਈ ਸ਼ੱਕਰ ਘਿਓ ਦੁਪਹਿਰੇ, ਤੇ ਐ ਦੇਖਣਾ ਵੀ ਚਾਹ ਲਾ ਦਾਂ ਗੈਸ ਤੇ, ਬਿਜਲੀ ਦੇ ਚੁੱਲ੍ਹੇ ਤੇ। ਉਹ ਮੈਂ ਹੁਣ ਉੱਤੇ ਉਹ ਗੈਸ ਸਾਫ਼ ਤਾਂ ਕਰਤਾ ਤੇ ਉੱਤੇ ਕਿਤੇ ਬਸ ਮਾੜਾ ਜਿਹਾ ਗੁੜ ਲੱਗਿਆ ਰਹਿ ਗਿਆ ਹਨਾ। ਚੀਰ ਤਾਂ ਗਲਾਸ ਮੰਗੰਡਾ।
ਨੂਨ ਨਾ ਦੇਖਿਆ ਦਾ।
ਲੋ ਜੀ, ਫੇਰ ਦਾਲ ਬਾਅਦ ਚ ਧਰਾਂਗੇ, ਪਹਿਲਾਂ ਆਪਾਂ ਖੀਰ ਬਣਾਵਾਂਗੇ ਕਿਉਂਕਿ ਅਮ, ਖੀਰ ਠੰਡੀ ਹੋ ਜੂ ਫਿਰ ਹਨਾ।
ਉਹ ਟੈਂਕੀ ਤੇਰੀ ਮਾਸੀ ਕੀ ਨੀ ਭੈਣੇ ਦੇ ਟੈਂਕੀ ਭਰੀ ਜਾਂਦੀ ਆ ਨੀ।
ਹੈ ਇਹ ਨਾ ਝੱਗ ਜੀ ਹੈਗੀ।
ਮੈਂ ਇੱਕ ਗਲਾਸ ਦਿਓ, ਗਲਾਸ।
ਹੈ ਪਾਣੀ ਪੀਣਾ? ਭਾਲਣਾ ਪਊ, ਪਿਆ ਤਾਂ ਹੋਊਗਾ,
ਮੈਨੂੰ ਲੱਗਦਾ
ਭਾਲਣਾ ਪਊ। ਹਜੇ ਇਹਨੂੰ ਦੋ ਮਿੰਟ ਬਾਲੀ ਆਉਂਦੀ ਨਹੀਂ ਆਪਾਂ ਨੇ, ਇੰਨੇ ਮੈਂ ਮਲਾਈ ਮਲੂਈ ਲਾਉਣੀ ਆ ਤੇ ਮਲਾਈ ਮਲੂਈ ਲਾ ਦੇਣੀ ਆ। ਤੋਰੇ ਫੇਰੇ ਵਾਲੇ ਕੰਮਾਂ, ਭਾਂਡਾ ਠੀਕਰ ਸਾਰਾ ਵਿਹਲਾ ਕਰਕੇ ਧੋ ਲੈਣੀ ਆ। ਹਜੇ ਪੰਜ ਦਸ ਮਿੰਟ ਦੁੱਧ ਆਉਂਦਾ। ਲੋ ਜੀ, ਆਪਾਂ ਲੂਣ ਮਿਰਚ ਪਾਉਣੇ ਆਂਗੇ ਤੇ ਮੂੰਗੀ ਮਸਰੀ ਦਾਲ, ਇਹਦੇ ਵਿੱਚ ਹਲਦੀ ਨਹੀਂ ਹੈਗੀ ਲੂਣਦਾਨੀ ਚ।
ਅੱਜ ਨਾ ਮੈਨੂੰ ਨੇਰੀ ਦੀ ਸ਼ੱਕ ਜੀ ਲੱਗੀ ਵੀ ਆਊਗੀ ਵੱਧ, ਤਾਂ ਕਰਕੇ ਮੈਂ ਕਿਹਾ ਤੜਕਾ ਇਹ ਤੇ ਲਾ ਦੇਣੀ ਨੇ ਦਾਲ ਨੂੰ, ਖੀਰ ਨੂੰ ਮਾੜੀ ਜਿਹੀ ਕੱਚ ਹੈਗੀ, ਪੱਕ ਜਾਂਦੀ ਥੋੜੀ ਜਿਹੀ। ਪਾਣੀ ਦਾ ਕੱਪ ਲਿਆਉਣੀ। ਇੰਨੀ ਕੀ ਦਾਲ ਧਰਾਂਗੇ, ਮੂੰਗੀ ਦੀ ਇਹੀ ਵਾਧੂ ਆਪਾਂ ਨੂੰ। ਖੀਰ ਚ ਤੜਕਾ ਹਿਲਾ ਜਾਂਦੇ ਆ ਦੋ, ਤੜਕਾ ਉਹ ਤੇ ਲਾ ਦੂੰਗੀ, ਬਣ ਦਾਲ ਇਹ ਤੇ ਜਾਊਗੀ, ਕਿਉਂਕਿ ਫਿਰ ਮੈਂ ਤੜਕਾ ਲਾਉਣ ਸਾਰ ਉਧਰ ਵਗ ਜੂੰਗੀ ਮੱਝਾਂ 'ਚ। ਪਾਣੀ ਮੈਂ ਇਕੱਠਾ ਹੀ ਪਾਉਣੀ ਹੁੰਦੀ ਹਾਂ, ਜਿੰਨਾ ਕੇਰਾਂ 'ਚ ਪੈ ਜੇ ਉਨਾ ਹੀ ਪਾਉਣੀ, ਦੁਬਾਰੇ ਨਹੀਂ ਪਾਉਂਦੀ। ਘਰ ਦੀ ਹਲਦੀ ਥੋੜੀ ਪੈਂਦੀ ਹੈ, ਰੰਗ ਬਾਹਲਾ ਤੇਜ਼। ਏ ਏ ਏ ਫਰਿੱਜ 'ਚ ਡੋਲੇਗੀ ਸਾਰਾ ਕੁਛ ਥੱਲੇ ਆ ਡੈਂਕ ਜੀ ਕਾਹਤੋਂ ਮਰਵਾਤੀ ਇਹਨੂੰ, ਸਾਰਾ ਹਿੱਲਿਆ। ਮੋਨਦਾਨੀ ਨੂੰ ਧਰਦਾ ਨੇ ਮੈਂ ਕਰੋ ਤੇ ਇਹਦਾ ਪੱਕਾ ਟਿਕਾਣਾ। ਹਾਏ ਕੰਮ ਖਰਾਬ ਹੋ ਗਿਆ, ਢੱਕਣ ਸੱਲ ਵੱਜੀ, ਪੋਚਾ ਵੀ ਇੱਥੇ ਧਰਿਆ ਹੋਇਆ। ਕੰਮ ਖਰਾਬ ਹੋ ਜਾਂਦੇ ਨੇ ਕਰਦੇ ਕਰਦਿਆਂ ਤੋਂ। ਇੱਥੇ ਰੱਖਣਾ ਹੈ ਲੀਰ ਜੀ, ਹੱਥ ਧੋਇਆ ਮੈਂ ਲੀਰ। ਦਾਲ ਧੋ ਕੇ ਪਾਉਣੀ ਉਹਦੇ ਵਿੱਚ, ਹੱਥ ਮਸਾਲਾ ਟਾਈਮ ਚ ਰਿੱਝੂ। ਗੁਰਮਨ ਇੱਥੇ ਅੱਜ ਪਤਾ ਨਹੀਂ ਕਿੱਧਰੋਂ ਮੱਖੀਆਂ ਜੀਆਂ ਆ ਗਈਆਂ, ਇੱਥੇ ਮੱਖੀ ਝੱਲਦੀ ਪੁੱਤ ਮਾੜੀ ਜੀ, ਜੇ ਕੋਈ ਆਈ ਐਂ ਢੱਕਦਾ ਨੇ ਇਹਨੂੰ। ਮੂੰਗੀ ਮਸਰੀ ਧੋ ਕੇ ਪਾਉਣੀ, ਚੱਪਲ ਲਾਤੀ ਹੋਰ। ਆ ਜਿਹੜੀ ਨੇਰੀ ਆ ਨਾ, ਇਹ ਤੋਂ ਬਾਹਰ ਡਰ ਲੱਗਦਾ ਵੀ ਨੇਰੀ ਆ ਕੇ ਕੰਮ ਲੱਗਦਾ। ਅੱਜ ਅੱਜ ਕਾ ਤਰੀਕ ਆ? ਗਿਆਰਾਂ ਤਰੀਕ ਆ ਨਾ, ਗਿਆਰਾਂ ਤਰੀਕ ਆ।
ਹੂੰ।
ਮੈਨੂੰ ਤਾਂ ਲੱਗਦਾ ਨੂਣ ਵਾਲਾ ਹੋ ਗਿਆ ਹੋ ਜੇ ਆਪਣਾ ਪ੍ਰਭਲੀਨ ਆਹ ਗੁਰਮਨ, ਮੈਨੂੰ ਤਾਂ ਸ਼ੱਕ ਲੱਗਦੀ ਹੈ। ਥੋੜੀ ਦਾਲ ਚ ਨਹੀਂ ਪਤਾ ਲੱਗਦਾ, ਲੂਣ ਮਿਰਚ ਤੇਜ਼ ਹੀ ਹੋ ਜਾਂਦਾ।
ਦੁੱਧ ਤਾਂ ਨੀ ਨਿਕਲਦਾ ਉਧਰ। ਬੋਝ ਕੇ ਲਾਹਾਂਗੇ ਢੱਕਣ ਤੇ ਤਾਂ। ਇੱਥੇ ਲਿਆ ਕੇ ਪਾਵਾਂਗੇ ਦਾਲ ਤਾਂ।
ਕਸਟਰਡ ਨਹੀਂ ਹੈਗਾ।
ਕਸਟਰਡ ਵਾਲੀ ਤੇਰੇ ਡੈਡੀ ਨਹੀਂ ਖਾਂਦੇ ਹੈਗੇ, ਹੈ ਨਹੀਂ ਗਾ ਲਿਆਉਣ ਵਾਲਾ। ਆ ਤਾਂ ਸਿੰਪਲ ਕੱਲੇ ਦੁੱਧ 'ਚ ਹੀ ਬਣਾਈ ਹੈ। ਨ- ਰਾਤ ਪੈ ਗਈ ਇਧਰੋਂ ਤਾਂ ਜੋਗੀ ਪੀਰਾਂ ਕੰਨੀ ਤਾਂ ਬਾਬੇ ਜੋਗੀ ਪੀਰਾਂ ਕੰਨੀ ਤਾਂ ਬਹੁਤ ਬੱਦਲ ਚੜਿਆ ਆ ਰਿਹਾ। ਸੌਣ ਮੱਲਾ ਦਾ ਰੱਬ ਮਹੀਨਾ ਭੁੱਲ ਗਿਆ, ਸਾਉਣ ਦਾ ਮਹੀਨਾ ਬਣਿਆ ਪਿਆ ਗਾ। ਥੋੜਾ ਜਿਹਾ ਤੇਜ਼ ਹੀ ਕਰ ਲੈਣਾ ਹੁਣ, ਕੋਲੇ ਖੜਿਆਂਗੇ। ਅੱਜ ਮੱਖੀਆਂ ਜੇ ਕੱਲ ਨੂੰ ਮੈਂ ਦਵਾਈ ਪਾਉਣੀ ਆ, ਪੋਚਾ ਲਾ ਕੇ ਫੇਰ ਪਾਉਣਗੇ ਲੋਟ ਇਹ। ਇਹਨਾਂ ਤੇ ਵੀ ਪੈਂਦੀਆਂ ਰਹਿੰਦੀਆਂ ਨੇ ਮੱਖੀਆਂ। ਇਹ ਮੈਂ ਹੁਣ ਇੱਥੇ ਟੋਕਰੇ 'ਚ ਤਾਂ ਹੀ ਧਰ ਕੇ ਭਾਂਡੇ, ਮੈਂ ਕਿਹਾ ਹਨੇਰੀ ਨੂਰੀ ਨਾ ਆ ਜਾਏ, ਹਨੇਰੀ ਦੀ ਮਾਰੀ ਨਹੀਂ ਧਰਦੀ। ਤੇ ਹਨੇਰੀ 'ਚ ਤਾਂ ਸਾਰੇ ਦੁਬਾਰੇ ਧੋਣੇ ਪੈਂਦੇ ਨੇਗੇ ਭਾਂਡੇ, ਤਾਂ ਕਰਕੇ ਨਹੀਂ ਮੈਂ ਟੋਕਰੇ 'ਚ ਚਿਣਦਾ ਤਾਂ ਹੀ ਨਹੀਂ ਚਿਣੇ ਹੈਗੇ। ਹਾਂ, ਲੀਰ ਜੀ ਇੱਥੇ ਧਰ ਰੱਖੀ ਹੈ, ਜੇ ਕੁਛ ਡੁੱਲ ਜੇ, ਜਾਣੀ ਕਿ ਖੀਰ ਜਦੋਂ ਭੈਣਾਂ ਖੀਰ ਕਰਨ, ਇੱਕ ਕੌਲੀ 'ਚ ਪਾਣੀ, ਇੱਕ ਕੋਲ ਲੀਰ ਜ਼ਰੂਰ ਧਰਨੀ ਚਾਹੀਦੀ ਹੈ, ਹਨਾ। ਆਪਾਂ ਨੂੰ ਜਰਕ ਵੇਲੇ ਦੇਣੇ ਭਾਂਡਾ ਲਾਉਣਾ ਵੀ ਪੈਂਦਾ ਗੈਸ ਤੋਂ। ਲਓ ਜੀ, ਖੀਰ ਬਣ ਗਈ ਹੈ। ਮਾੜੀ ਜਿਹੀ ਹੋਰ ਰਲ ਜਾਣ ਦੇ, ਇੱਕ ਮਿੰਟ ਕੁ ਦਾ ਸੇਕ ਲੱਗੂ, ਬੜਾ ਨਹੀਂ ਲੱਗਦਾ। ਲੋ ਜੀ, ਆਪਾਂ ਨੇ ਮਾਂ ਦੇ ਦਿਨ ਤੇ ਬਣਾ ਲਿਆ ਮਿੱਠਾ, ਤੇ ਸਾਰੀਆਂ ਸਭ ਦੇ ਰਿ- ਰਿਸ਼ਤੇ ਮਾਵਾਂ ਦੇ, ਦਾਦੀਆਂ ਦੇ, ਸੱਸਾਂ ਦੇ, ਹਨਾ, ਮਿੱਠੇ ਮਿੱਠੇ ਰਹਿਣ, ਮਿੱਠਾ ਜ਼ਰੂਰੀ ਹੈ, ਹਨਾ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਾਂ ਪਿਆਰਾ ਜਿਹਾ ਕਮੈਂਟ। ਜਿਹੜੀਆਂ ਮੇਰੀਆਂ ਅਨਸਬਸਕ੍ਰਾਈਬਰ ਭੈਣਾਂ ਜ਼ਰੂਰ ਭੈਣਾਂ ਵੀਡੀਓ ਦੇਖਦੀਆਂ ਨੇ, ਉਹ ਚੈਨਲ ਨੂੰ ਕਰ ਲੈਣ ਜੀ ਸਬਸਕ੍ਰਾਈਬ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।